Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਏਹੁ ਸੋਹਿਲਾ ਸਬਦ ਸੁਹਾਵਾ, ਸਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਲੜੀਵਾਰ ਸਰਲ ਕਥਾ ਵਿਚਾਰ ਸਤਿਗੁਰੂ ਜੀ ਦੀ ਮਿਹਰ ਰਹਿਮਤ ਦੇ ਸਦਕਾ ਚੱਲ ਰਹੀ ਹੈ। ਪਾਵਨ ਅੰਗ ਨੌ ਸੌ ਅਠਾਰਾਂ ਅਤੇ ਉੱਨੀ ਤੇ ਸਤਿਗੁਰੂ ਕਿਰਪਾ ਕਰ ਰਹੇ ਹਨ। ਪਾਵਨ ਬਾਣੀ ਆਨੰਦ ਸਾਹਿਬ ਜੀ ਦੀ ਸੋਲ੍ਹਵੀਂ ਪੌੜੀ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ। ਜਿਹੜਾ ਸੋਹਿਲਾ ਆਨੰਦ ਸਾਹਿਬ ਦੀ ਬਾਣੀ ਗੁਰਾਂ ਦੇ ਉਪਦੇਸ਼ ਕਰਕੇ ਸੁਹਾਵਾ ਸ਼ੋਭਨੀਕ ਹੈ, ਵਾ ਕਹੀਏ ਇਹ ਗੁਰ ਉਪਦੇਸ਼ ਰੂਪ ਸੋਹਿਲਾ ਜਸ ਸ਼ੋਭਨੀਕ ਹੈ, ਵਾ ਇਹ ਇਸ ਨੂੰ ਗੁਰਾਂ ਦੇ ਸ਼ੋਭਨੀਕ ਸ਼ਬਦ ਦੁਆਰਾ ਆਤਮਿਕ ਸੋਹਿਲਾ ਆਨੰਦ ਪ੍ਰਾਪਤ ਹੁੰਦਾ ਹੈ। ਸਬਦੋ ਸੁਹਾਵਾ, ਗੁਰ ਸ਼ਬਦੋ ਉਪਦੇਸ਼ ਸੁਹਾਵਾ ਸ਼ੋਭਨੀਕ ਹੈ। ਸਦਾ ਸੋਹਿਲਾ, ਸਦਾ ਹਮੇਸ਼ਾ ਵਾਸਤੇ ਆਤਮਿਕ ਸੋਹਿਲਾ ਵਾਲਾ ਤੇ ਸਤਿਗੁਰੂ ਸੁਣਾਇਆ। ਹਾਂ, ਬ੍ਰਹਮ ਦਾ ਜਸ ਰੂਪ ਸੋਹਿਲਾ ਸਦਾ ਹੀ ਸੁਹਾਵਾ ਸ਼ੋਭਨੀਕ ਹੈ। ਵਾਜੋ ਆਨੰਦ ਸਾਹਿਬ ਇਹ ਗੁਰਾਂ ਦੇ ਸ਼ਬਦ ਕਰਕੇ ਸਦਾ ਹੀ ਸ਼ੋਭਨੀਕ ਆ, ਜੋ ਸੱਚੇ ਗੁਰੂ ਨੇ ਸੁਣਾਇਆ ਸਰਵਣ ਕਰਵਾਇਆ ਹੈ। ਇਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ। ਇਹ ਗੁਰ ਉਪਦੇਸ਼ ਰੂਪ ਵਾ ਪ੍ਰਭੂ ਦਾ ਜਸ ਰੂਪ ਸੋਹਿਲਾ ਉਹਨਾਂ ਦੇ ਮਨ ਹਿਰਦੇ ਵਿੱਚ ਵਿਸਵਸਿਆ ਟਿਕਿਆ ਹੈ, ਜਿਨ੍ਹਾਂ ਦੇ ਅੰਤঃਕਰਨ ਰੂਪੀ ਮੱਥੇ ਤੇ ਧੁਰੋਂ ਆਦਿ ਤੋਂ ਹੀ ਨਿਸ਼ਕਾਮ ਕਰਮਾਂ ਦਾ ਲੇਖ ਲਿਖਿਆ ਆਇਆ ਹੈ। ਇੱਕ ਫਿਰਹਿ ਘਨੇਰੇ ਕਰਹਿ ਗੱਲਾਂ ਗੱਲੀ ਕਿਨੈ ਨ ਪਾਇਆ। ਇੱਕ ਘਨੇਰੇ ਬਹੁਤੇ ਐਸੇ ਮਨਮੁਖ ਤੁਰੇ ਫਿਰਦੇ ਜੋ ਗੱਲਾਂ ਕਰਦੇ ਹਨ ਕਿ ਸਾਨੂੰ ਆਨੰਦ ਪ੍ਰਾਪਤ ਹੋ ਗਿਆ ਹੈ। ਇਉਂ ਪਾਤਸ਼ਾਹ ਕਹਿੰਦੇ ਗੱਲਾਂ ਕਰਕੇ ਕਿਸੇ ਨੇ ਵੀ ਆਤਮਿਕ ਆਨੰਦ ਜਾਂ ਪਰਮੇਸ਼ਰ ਨੂੰ ਨਹੀਂ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਹ ਸੋਹਿਲਾ ਆਨੰਦ ਸਾਹਿਬ ਦਾ ਸ਼ਬਦ ਉਪਦੇਸ਼ ਵਾ ਸੋਹਿਲਾ ਜਸਦਾਇਕ ਸ਼ਬਦ ਉਪਦੇਸ਼ ਵਾ ਗੁਰ ਉਪਦੇਸ਼ ਰੂਪ ਸੋਹਿਲਾ ਸਤਿਗੁਰੂ ਸੱਚੇ ਗੁਰੂ ਨੇ ਕਿਰਪਾ ਕਰਕੇ ਸੁਣਾਉਣਾ ਕੀਤਾ ਹੈ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਹਾਂ, ਅਗਲੀ ਸਤਾਰ੍ਹਵੀਂ ਪੌੜੀ ਵਿੱਚ ਕਿਰਪਾ ਕਰ ਰਹੇ ਆ ਕਿ ਪਵਿੱਤ ਹੋਏ। ਪਾਤਸ਼ਾਹ ਕਹਿੰਦੇ ਆ ਕਿ ਇਹ ਜਿਹੜਾ ਸਤਿਗੁਰੂ ਉਹ ਪਰਮਾ ਮਹਾਤਮਾ ਜਨ ਤਿੰਨਾਂ ਲੋਕਾਂ ਵਿੱਚ ਪਵਿੱਤਰ ਹੋਏ ਹਨ, ਜਿਨ੍ਹਾਂ ਨੇ ਇੱਕ ਚਿੱਤ ਹੋ ਕੇ ਪਰਮੇਸ਼ਰ ਦੇ ਨਾਮ ਨੂੰ ਅਰਾਧਨਾ ਧਿਆਉਣਾ ਕੀਤਾ ਹੈ।
ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਜਿਨ੍ਹਾਂ ਨੇ ਭੂਤ ਕਾਲ ਵਿੱਚ ਪਰਮੇਸ਼ਰ ਨੂੰ ਧਿਆਉਣਾ ਕੀਤਾ ਸੀ, ਉਹ ਪਵਿੱਤਰ ਹੋਏ ਸਨ। ਜਿਨ੍ਹਾਂ ਨੇ ਹੁਣ ਵਰਤਮਾਨ ਸਮੇਂ ਵਿੱਚ ਗੁਰਾਂ ਦੁਆਰਾ ਗੁਰਮੁਖ ਬਣ ਕੇ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ, ਉਹ ਵੀ ਪਵਿੱਤਰ ਹੋਏ ਹਨ। ਅਥਵਾ ਜਿਨ੍ਹਾਂ ਨੇ ਪਰਮੇਸ਼ਰ ਨੂੰ ਧਿਆਇਆ ਹੈ, ਉਹ ਪਵਿੱਤਰ ਹੋਏ ਹਨ, ਪਰ ਜਿਨ੍ਹਾਂ ਨੇ ਮੁਖੀ ਗੁਰਾਂ ਦੀ ਸ਼ਰਨ ਪੈ ਕੇ ਧਿਆਇਆ, ਉਹਨਾਂ ਦਾ ਧਿਆਉਣਾ ਸਹਿਤ ਗਿਆਨ ਫਲਦੇ ਹੈ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਓ ਪਵਿੱਤ ਸੰਗਤ ਸਬਾਈਆ। ਹਾਂ, ਉਹਨਾਂ ਦੀ ਮਾਂ ਵੀ ਪਵਿੱਤਰ ਹੈ, ਪਿਓ ਵੀ ਪਵਿੱਤਰ ਹੈ ਅਤੇ ਉਹ ਕੁਟੰਬ ਇਸਤਰੀ ਤੋਂ ਵਧੇ ਪਰਿਵਾਰ ਸਹਿਤ ਸੰਯੁਕਤ ਤੇ ਆਪਣੇ ਸੰਬੰਧੀਆਂ ਦੇ ਸਿਉ ਸਮੇਤ ਪਵਿੱਤਰ ਹਨ ਅਤੇ ਉਹਨਾਂ ਦੀ ਸੰਗਤ ਕਰਨ ਵਾਲੀਆਂ ਸਬਾਈਆ ਸਾਰੀਆਂ ਰੂਹਾਂ ਵੀ ਪਵਿੱਤਰ ਹੋ ਜਾਂਦੀਆਂ। ਜੋ ਜੋ ਉਹਨਾਂ ਦੇ ਲਾਗੇ ਲੱਗਦਾ ਸਾਰੇ ਪਵਿੱਤਰ ਹੋ ਜਾਂਦੇ ਹਨ। ਕਹਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ। ਨਾਮ ਅੰਮ੍ਰਿਤ ਨੂੰ ਕਹਿਣ ਵਾਲੇ ਪਵਿੱਤਰ ਹਨ, ਸੁਣਦੇ ਸਰਵਣ ਕਰਨ ਵਾਲੇ ਵੀ ਪਵਿੱਤਰ ਹਨ, ਭਾਵ ਨਿਰਵਿਕਾਰ ਜੀਵਨ ਵਾਲੇ ਹੋ ਗਏ। ਉਹ ਗੁਰਮੁਖ ਜਨ ਤਾਂ ਪਵਿੱਤਰ ਸਰੂਪ ਹੀ ਹੋ ਗਏ ਹਨ, ਜਿਨ੍ਹਾਂ ਨੇ ਮਨ ਕਹੀਏ ਹਿਰਦੇ ਵਿੱਚ ਗੁਰ ਉਪਦੇਸ਼ ਦੁਆਰਾ ਨਾਮ ਨੂੰ ਵਸਾਉਣਾ ਕੀਤਾ ਹੈ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸੇ ਉਹ ਪੁਰਖ ਤਿੰਨਾਂ ਲੋਕਾਂ ਵਿੱਚ ਪਵਿੱਤਰ ਹਨ, ਜਿਨ੍ਹਾਂ ਨੇ ਗੁਰਾਂ ਦੁਆਰਾ ਗੁਰਮੁਖ ਬਣ ਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰੀ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਇੱਕ ਚਿੱਤ ਇੱਕ ਮਨ ਹੋ ਕੇ ਅਰਾਧਨਾ ਕੀਤਾ ਹੈ। ਕਰਮੀ ਸਹਿਜ ਨ ਊਪਜੈ ਵਿਣ ਸਹਿਜੈ ਸਹਸਾ ਨ ਜਾਏ। ਅੱਗੇ ਅਠਾਰ੍ਹਵੀਂ ਪੌੜੀ 'ਚ ਕਿਰਪਾ ਕਰ ਰਹੇ ਆ ਕਿ ਸਕਾਮ ਕਰਮਾਂ ਦੇ ਕਰਨੇ ਕਰਕੇ ਹਿਰਦੇ ਵਿੱਚ ਗਿਆਨ ਨਹੀਂ ਪੈਦਾ ਹੁੰਦਾ ਅਤੇ ਸਹਿਜੈ ਗਿਆਨ ਤੋਂ ਵਿਣ ਬਗੈਰ ਪ੍ਰਮਾਣਗਤ ਪ੍ਰਮੇਗਤ ਆਦਿ ਸੰਸੇ ਨਹੀਂ ਜਾਂਦੇ। ਨਹਿ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ। ਪਾਤਸ਼ਾਹ ਕਹਿੰਦੇ ਕਿਸੇ ਵੀ ਸੰਜਮ ਸਾਧਨ ਨਾਲ ਪ੍ਰਮਾਣਗਤ ਆਦਿ ਸੰਸਾ ਨਹੀਂ ਜਾਂਦਾ। ਪਿਛਲੇ ਯੁੱਗਾਂ 'ਚ ਬੇਅੰਤ ਲੋਕ ਕਰਮ ਕਮਾ ਰਹੇ ਚੁੱਕੇ ਹਨ, ਭਾਵ ਥੱਕ ਗਏ ਹਨ। ਸਹਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਹਾਂ, ਸੰਸਿਆ ਕਰਕੇ ਜੀਵ ਦਾ ਹਿਰਦਾ ਜਿਹੜਾ ਮਲੀਨ ਹੈ, ਹਿਰਦਾ ਮਲ ਵਿਖੇਪ ਦੇ ਸਹਿਤ ਮੈਲਾ ਹੈ, ਇਹ ਕਿਸ ਸੰਜਮ ਸਾਧਨ ਦੇ ਨਾਲ ਧੋਤਾ ਸਾਫ਼ ਸਵੱਛ ਕੀਤਾ ਜਾਵੇ। ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਹੁਣ ਉੱਤਰ ਦਿੰਦੇ ਆ ਵੀ ਇਹਨੂੰ ਕਿਵੇਂ ਸਾਫ਼ ਕੀਤਾ ਜਾਵੇ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ।
ਗੁਰ ਉਪਦੇਸ਼ ਵਿੱਚ ਪ੍ਰੀਤੀ ਲਗਾ ਕੇ ਮਨ ਹਿਰਦੇ ਨੂੰ ਧੋਣਾ ਕਰੋ ਅਤੇ ਪਰਮੇਸ਼ਰ ਦੇ ਨਾਮ ਨਾਲ ਹਰ ਵਕਤ ਚਿੱਤ ਦੀ ਬਿਰਤੀ ਲਾ ਕੇ ਰਹਿਣਾ ਕਰੋ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹ ਸਹਸਾ ਇਵ ਜਾਏ। ਸਤਿਗੁਰੂ ਕਥਨ ਕਰਦੇ ਹਨ ਕਿ ਜਦ ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਦ੍ਰਿਸ਼ਟੀ ਹੋਵੇਗੀ ਤਦ ਹਿਰਦੇ ਵਿੱਚ ਸਹਿਜ ਗਿਆਨ ਉਪਜੈ ਪੈਦਾ ਹੋਵੇਗਾ ਅਤੇ ਇਹ ਪ੍ਰਮਾਣਗਤ ਆਦਿ ਸੰਸਾ ਇਸ ਤਰ੍ਹਾਂ ਚਲਿਆ ਜਾਵੇਗਾ। ਜੀਉ ਮੈਲੇ ਬਾਹਰੋਂ ਨਿਰਮਲ। ਜਿਹੜੇ ਪੁਰਖ ਜੀਉ ਹਿਰਦੇ ਅੰਦਰੋਂ ਕਾਮ ਕ੍ਰੋਧ ਆਦਿ ਵਿਕਾਰਾਂ ਕਰਕੇ ਮਲੀਨ ਤੇ ਬਾਹਰੋਂ ਮੈਲੇ ਸੁੰਦਰ ਬਸਤਰ ਪਹਿਨ ਕੇ ਦਿਖਾਵੇ ਮਾਤਰ ਚੰਗੇ ਕਰਮ ਕਰਨੇ ਕਰਕੇ ਸ਼ੁੱਧ ਉੱਜਲ ਜੀਵਨ ਵਾਲੇ ਦਿਸਦੇ ਆ। ਬਾਹਰੋਂ ਨਿਰਮਲ ਜੀਉ ਤਾ ਮੈਲੇ ਤਿਨੀ ਜਨਮ ਜੂਐ ਹਾਰਿਆ। ਜਿਹੜੇ ਪੁਰਖ ਬਾਹਰੋਂ ਤਾਂ ਨਿਰਮਲ ਉੱਜਲ ਕਰਮ ਕਰਨ ਵਾਲੇ ਦਿਸਦੇ, ਪਰ ਜੀਉ ਹਿਰਦੇ ਵਿੱਚ ਤਾਂ ਵਿਕਾਰਾਂ ਨੂੰ ਭੋਗਣ ਦੀ ਵਾ ਅੰਦਰ ਤਾਂ ਮੰਦ ਵਾਸ਼ਨਾ ਦੀ ਮਲੀਨਤਾ ਹੈ। ਤਿਨੀ ਕਹੀਏ ਉਹਨਾਂ ਪੁਰਖਾਂ ਨੇ ਤਾਂ ਆਪਣਾ ਮਨੁੱਖਾ ਜਨਮ ਵਿਸ਼ਿਆਂ ਰੂਪੀ ਜੂਏ ਵਿੱਚ ਹਾਰ ਦਿੱਤਾ ਹੈ। ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋ ਵਿਸਾਰਿਆ। ਉਹਨਾਂ ਨੂੰ ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ ਦਾ ਬਹੁਤ ਵੱਡਾ ਰੋਗ ਲੱਗਾ ਹੈ, ਜਿਸ ਕਰਕੇ ਉਹਨਾਂ ਨੇ ਆਪਣੇ ਮਨੋਂ ਹਿਰਦੇ ਵਿੱਚੋਂ ਮੌਤ ਨੂੰ ਭੁਲਾ ਦਿੱਤਾ ਹੈ। ਵੇਦਾ ਮਹਿ ਨਾਮ ਉੱਤਮ ਸੋ ਸੁਣਹਿ ਨਾਹੀ ਫਿਰਹਿ ਜਿਉ ਬੇਤਾਲਿਆ। ਸੋ ਇਸ ਦਾ ਪਹਿਲਾ ਅਰਥ ਤੇ ਇਹ ਕਰਦੇ ਆ ਵੀ ਵੇਦਾਂ ਮਹਿ, ਜੋ ਵੇਦਾਂ ਦੇ ਵਿੱਚ ਜੋ ਪਰਮੇਸ਼ਰ ਦਾ ਉੱਤਮ ਸ੍ਰੇਸ਼ਟ ਨਾਮ ਆ, ਉਹ ਸੁਣਿਆ ਨਾਹੀ, ਉਹਨੂੰ ਸੁਣਦੇ ਨਹੀਂ, ਤੇ ਵੇਦਾਂ ਵਿੱਚ ਦ੍ਰਿੜਾਏ ਕਰਮਕਾਂਡ ਦੇ ਝਮੇਲਿਆਂ ਵਿੱਚ ਫਸੇ ਹੋਏ ਆ ਕਿ ਵੇਦ ਇਸ ਤਰ੍ਹਾਂ ਕਹਿੰਦੇ, ਉਸ ਤਰ੍ਹਾਂ ਕਹਿੰਦੇ, ਆਹ ਕਰਨਾ ਉਹ ਕਰਨਾ, ਇੱਦਾਂ ਤੁਰੇ ਫਿਰਦੇ ਜਿਵੇਂ ਬੇਤਾਲਿਆ ਭੂਤਨੇ ਤੁਰੇ ਫਿਰਦੇ ਆ, ਵਾ ਬੇਤਾਲਿਆ ਭੂਤਨਿਆਂ ਜਿਉਂ ਵਾਂਗ ਸੰਸਾਰ ਵਿੱਚ ਤੁਰੇ ਫਿਰਦੇ ਆ, ਵਾ ਬੇਤਾਲ ਹੋ ਕੇ ਤੁਰੇ ਫਿਰਦੇ, ਕੋਈ ਤਾਲ ਨਹੀਂ ਉਹਨਾਂ ਦੀ ਜ਼ਿੰਦਗੀ ਦਾ। ਸੋ ਦੂਸਰਾ ਅਰਥ ਇਹ ਵੀ ਕਰਦੇ ਆ ਵੀ ਕਈ ਪੰਡਿਤ ਲੋਕ gurbani 'ਤੇ ਸ਼ੰਕਾ ਕਰਦੇ ਆ ਕਿ ਵੇਦਾਂ ਵਿੱਚ ਹੀ ਨਾਮ ਉੱਤਮ ਹੈ, ਇਸ ਲਈ ਬਾਣੀ ਦੀ ਕੀ ਲੋੜ ਸੀ। ਇਸ ਪ੍ਰਸ਼ਨ ਦਾ ਉੱਤਰ ਗਿਆਨਵਾਨਾਂ ਨੇ ਇਸ ਪ੍ਰਕਾਰ ਵੀ ਦਿੱਤਾ ਵਾ ਕਿ ਨਾਮ ਉੱਤਮ ਸੋ ਸੁਣੈ ਨਾਹੀ, ਜੋ ਉੱਤਮ ਸ੍ਰੇਸ਼ਟ ਨਾਮ ਸਤਿਗੁਰਾਂ ਦੀ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਉਸ ਨਾਮ ਦੀ ਸ੍ਰੇਸ਼ਟਤਾ ਤਾਂ ਸੁਣਦੇ ਨਹੀਂ, ਤੇ ਜੋ ਵੇਦਾਂ ਵਿੱਚ ਕਰਮਕਾਂਡ ਉਹਨਾਂ ਨਾਲ ਉਪਾਸਨਾ ਵਿੱਚ ਫਿਰ ਹੈ ਜਿਉਂ ਬੇਤਾਲਿਆ ਭੂਤਨਿਆਂ ਵਾਂਗੂ ਤੁਰੇ ਫਿਰਦੇ ਆ। ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੂਐ ਹਾਰਿਆ। ਇਸ ਉੱਨਵੀਂ ਪੌੜੀ ਵਿੱਚ ਕਿਰਪਾ ਕਰ ਰਹੇ ਸਤਿਗੁਰੂ ਜੀ ਕਿ ਜਿਨ੍ਹਾਂ ਨੇ ਸੱਚੇ ਨਾਮ ਨੂੰ ਤਜਿਆ ਛੱਡ ਦਿੱਤਾ ਹੈ, ਝੂਠੇ ਪਦਾਰਥਾਂ ਵਿੱਚ ਲੱਗ ਗਏ, ਉਹਨਾਂ ਨੇ ਆਪਣਾ ਮਨੁੱਖਾ ਜਨਮ ਵਿਸ਼ਿਆਂ ਰੂਪੀ ਜੂਏ ਵਿੱਚ ਹਾਰ ਦਿੱਤਾ ਹੈ।
ਅੱਗੇ ਹੁਣ ਵੀਹਵੀਂ ਪੌੜੀ ਵਿੱਚ ਕਿਰਪਾ ਕਰ ਰਹੇ ਆ। ਜੀਉ ਨਿਰਮਲ ਬਾਹਰੋਂ ਨਿਰਮਲ। ਹਾਂ, ਜਿਹੜੇ ਪੁਰਖ ਜੀਉ ਹਿਰਦੇ ਕਰਕੇ ਵੀ ਨਿਰਮਲ ਉੱਜਲ ਆ, ਨਿਸ਼ਕਾਮ ਕਰਮਾਂ ਕਰਕੇ ਹਿਰਦੇ ਅੰਦਰ ਪਾਪਾਂ ਦੀ ਮੈਲ ਨਹੀਂ, ਤੇ ਬਾਹਰੋਂ ਵੀ ਪਖੰਡ ਤੋਂ ਰਹਿਤ ਹੋਣ ਕਰਕੇ ਨਿਰਮਲ ਉੱਜਲ ਜੀਵਨ ਵਾਲੇ ਹੋ ਗਏ। ਭਾਵ ਜਿਵੇਂ ਹੰਸ ਮਾਨ ਸਰੋਵਰ ਉੱਤੇ ਹੀਰੇ ਮੋਤੀ ਚੁਗਦੇ, ਇਉਂ ਪੁਰਖ ਸਤਸੰਗਤ ਰੂਪੀ ਮਾਨ ਸਰੋਵਰ ਵਿੱਚ ਹੰਸਾਂ ਦੀ ਨਿਆਈ ਨਾਮ ਰੂਪੀ ਹੀਰੇ ਮੋਤੀ ਚੁਗਦੇ ਆ। ਬਾਹਰੋਂ ਤਾਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਬਾਹਰੋਂ ਸਰੀਰ ਵਿਹਾਰਾਂ ਕਰਕੇ ਤਾਂ ਨਿਰਮਲ ਉਜਲ ਹੀ ਹਨ, ਉਹ ਤਾਂ ਜੀਉ ਹਿਰਦੇ ਕਰਕੇ ਵੀ ਨਿਰਮਲ ਉਜਲ ਹਨ। ਵਾ ਨਿਰਮਲ ਪਾਪਾਂ ਦੀ ਮਲ ਮੈਲ ਤੋਂ ਰਹਿਤ ਹਨ, ਕਿਉਂਕਿ ਉਹਨਾਂ ਨੇ ਤਿਨਾਂ ਨੇ ਸੱਚੇ ਗੁਰੂ ਤੋਂ ਉਪਦੇਸ਼ ਲੈ ਕੇ ਭਗਤੀ ਰੂਪ ਸ਼ੁਭ ਕਰਨੀ ਕਮਾਉਣਾ ਕੀਤੀ ਹੈ। ਕੂੜ ਕੀ ਸੋਇ ਪਹੁੰਚੈ ਨਾਹੀ ਮਨਸਾ ਸੱਚ ਸਮਾਣੀ। ਉਹਨਾਂ ਨੂੰ ਕੂੜ ਦੀ ਝੂਠ ਦੀ ਸੋਇ ਖਬਰ ਕਨਸੋ ਵੀ ਨਹੀਂ ਪਹੁੰਚਦੀ, ਤੇ ਉਹਨਾਂ ਦੀ ਮਨਸਾ ਵਾਸ਼ਨਾ ਸੱਚੇ ਨਾਮ ਨੂੰ ਜਪਣੇ ਕਰਕੇ ਸਮਾਣੀ ਸਮਾ ਲੈ ਹੋ ਗਈ ਹੈ। ਅਥਵਾ ਤਤਬੇਤਿਆਂ ਦੇ ਹਿਰਦੇ ਅੰਦਰ ਝੂਠ ਦੀ ਸ਼ੋਭਾ ਦੀ ਇੱਛਾ ਵੀ ਨਹੀਂ ਪਹੁੰਚਦੀ, ਉਹਨਾਂ ਦੀ ਮਨਸਾ ਬੁੱਧੀ ਵੀ ਸੱਚ ਸਰੂਪ ਵਿੱਚ ਸਮਾ ਗਈ ਹੈ। ਵਾ ਗੁਰ ਮਨਸਾ ਸਿੱਖਿਆ ਕਰਕੇ ਉਹਨਾਂ ਦੀ ਬਿਰਤੀ ਵਿੱਚ ਸੱਚ ਸਮਾ ਗਿਆ ਹੈ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ। ਜਿਨ੍ਹਾਂ ਨੇ ਮਨੁੱਖਾ ਜਨਮ ਰੂਪੀ ਰਤਨ ਨੂੰ ਸਫਲਾ ਕਰਨ ਰੂਪ ਖੱਟਿਆ ਕਮਾਇਆ ਹੈ, ਵਾ ਜਿਨ੍ਹਾਂ ਨੇ ਮਨੁੱਖਾ ਜਨਮ ਵਿੱਚ ਨਾਮ ਰੂਪੀ ਰਤਨ ਨੂੰ ਗੁਰਾਂ ਪਾਸੋਂ ਲੈ ਕੇ ਖੱਟਿਆ ਕਮਾਇਆ, ਉਹ ਭਗਤੀ ਦਾ ਵਣਜਾਰੇ ਵਣਜ ਕਰਨ ਵਾਲੇ ਜਗਿਆਸੂ ਰੂਪ ਵਪਾਰੀ ਚੰਗੇ ਭਲੇ ਹਨ। ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹਿ ਗੁਰ ਨਾਲੇ। ਸਤਿਗੁਰੂ ਜੀ ਕਥਨ ਕਰਦੇ ਆ ਕਿ ਜਿਨ੍ਹਾਂ ਦਾ ਮਨ ਹਿਰਦਾ ਨਿਰਮਲ ਉੱਜਲ ਹੈ, ਵਾ ਜਿਨ੍ਹਾਂ ਨੇ ਨਾਮ ਦਾ ਮਨ ਮੰਨਣ ਕੀਤਾ ਹੈ, ਉਹਨਾਂ ਦਾ ਹਿਰਦਾ ਨਿਰਮਲ ਸ਼ੁੱਧ ਹੈ, ਉਹ ਹਮੇਸ਼ਾ ਸਤਿਗੁਰੂ ਦੇ ਸਰੂਪ ਨਾਲੇ ਸਾਥ ਹਰ ਵਕਤ ਮਿਲੇ ਭੇਦ ਹੋਏ ਰਹਿੰਦੇ ਆ। ਵਾ ਉਹ ਸਦਾ ਗੁਰਾਂ ਦੇ ਉਪਦੇਸ਼ ਨਾਲ ਮਿਲੇ ਰਹਿੰਦੇ ਹਨ। ਅਗਲੀ ਪੌੜੀ ਜਿਹੜੀ ਇੱਕਵੀਂ ਪੌੜੀ ਆ, ਇਸ ਵਿੱਚ ਸਤਿਗੁਰੂ ਜੀ ਸਿੱਖ ਨੂੰ ਗੁਰਾਂ ਦੇ ਸਨਮੁਖ ਹੋਣ ਦੀ ਬਾਬਤ ਉਪਦੇਸ਼ ਦੇ ਰਹੇ ਆ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਜੇਕਰ ਕੋਈ ਸਿੱਖਿਆ ਗ੍ਰਹਿਣ ਕਰਨ ਵਾਲਾ ਪੁਰਖ ਵਾ ਗੁਰਸਿੱਖ ਗੁਰੂ ਸਤਿਗੁਰਾਂ ਦੇ ਨਾਲ ਸਨਮੁਖ ਸਾਹਮਣੇ ਆਗਿਆਕਾਰੀ ਹੋਣਾ ਚਾਹੁੰਦਾ ਹੋਵੇ ਵਾ ਭਾਣਾ ਮੰਨਣ ਵਾਲਾ ਬਣਨਾ ਚਾਹੁੰਦਾ ਹੋਵੇ ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹਿ ਗੁਰ ਨਾਲੇ।
ਸਭ ਕੋਈ ਆਪਣੇ ਆਪ ਨੂੰ ਗੁਰਾਂ ਦੇ ਸਨਮੁਖ ਕਹਾਉਂਦਾ ਹੈ, ਪਰੰਤੂ ਕੋਈ ਵਿਰਲਾ ਸਿੱਖ ਤਦ ਹੀ ਗੁਰਾਂ ਦੇ ਸਨਮੁਖ ਸਾਹਮਣੇ ਹੋ ਸਕਦਾ ਜੇਕਰ ਹਿਰਦੇ ਕਰਕੇ ਸਤਿਗੁਰਾਂ ਦੇ ਸਾਥ ਆਗਿਆਕਾਰ ਹੋ ਕੇ ਮਿਲਿਆ ਰਹਿਣਾ ਕਰੇ, ਵਾ ਮਨ ਬਾਣੀ ਸਰੀਰ ਕਰਕੇ ਵਾ ਭਾਉ ਭਗਤੀ ਦੁਆਰਾ ਗੁਰਾਂ ਨਾਲ ਮਿਲਣਾ ਮਿਲਿਆ ਰਹਿਣਾ ਕਰੇ। ਅਤੇ ਗੁਰ ਕੇ ਚਰਨ ਹਿਰਦੈ ਧਿਆਏ ਅੰਤਰ ਆਤਮੈ ਸਮਾਲੇ। ਸਤਿਗੁਰੂ ਸਾਹਿਬ ਜੀ ਦੇ ਪੂਜਨੀਕ ਚਰਨਾਂ ਨੂੰ ਹਿਰਦੈ ਮਨ ਵਿੱਚ ਧਿਆਉਣਾ ਕਰੇ ਅਤੇ ਹਰ ਵਕਤ ਗੁਰ ਉਪਦੇਸ਼ ਦੁਆਰਾ ਮਨ ਤੇ ਅੰਦਰ ਵਿੱਚ ਪਰਮੇਸ਼ਰ ਦੇ ਨਾਮ ਨੂੰ ਵੀ ਯਾਦ ਕਰੇ। ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਏ। ਆਪਾ ਭਾਵ ਹੰਕਾਰ ਛੱਡ ਤਿਆਗ ਕੇ ਹਮੇਸ਼ਾ ਗੁਰੂ ਸਾਹਿਬ ਜੀ ਦੇ ਪਰਣੈ ਦੇ ਆਸਰੇ ਰਹਿਣਾ ਕਰੇ ਅਤੇ ਪੂਰੇ ਗੁਰੂ ਤੋਂ ਬਗੈਰ ਹਿਰਦੇ ਰੂਪੀ ਅਸਥਾਨ ਵਿੱਚ ਅਵਰ ਹੋਰ ਕਿਸੇ ਨੂੰ ਵੀ ਨਾ ਜਾਣਨਾ ਕਰੇ ਵਾ ਗੁਰ ਤੋਂ ਬਗੈਰ ਕਿਸੇ ਵੀ ਦੇਵੀ ਦੇਵਤੇ ਨੂੰ ਸ੍ਰੇਸ਼ਟ ਜਾਂ ਪਿਆਰ ਨਾ ਪਿਆਰਾ ਨਾ ਜਾਣੇ। ਕਹੈ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਸਤਿਗੁਰੂ ਜੀ ਕਹਿ ਤੋਂ ਭਾਵ ਕਥਨ ਕਰਦੇ ਕਿ ਹੇ ਸੰਤੋ, ਸ਼ਾਂਤ ਆਤਮਾ ਵਾਲੇ ਪੁਰਖੋ, ਤੁਸੀਂ ਇਹ ਸਿੱਖਿਆ ਸੁਣਨਾ ਕਰੋ। ਉਹ ਸਿੱਖ ਸਤਿਗੁਰਾਂ ਦੇ ਸਨਮੁਖ ਸਾਹਮਣੇ ਹੁੰਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।